ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਬਠਿੰਡੇ ਜ਼ਿਲ੍ਹੇ ਦੇ ਵਿੱਚ ਆ। ਬਠਿੰਡੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਫੂਲਾ ਸਿੰਘ ਵਾਲੇ ਕੋਠਿਆਂ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ।
ਕੋਠੇ।
ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ ਤੇ ਇਹ ਪਿੰਡ ਆ ਜਿਹੜਾ ਮਿੱਤਰੋ ਬਠਿੰਡੇ ਤੋਂ ਮੁਕਤਸਰ ਵਾਲੇ ਰੋਡ ਦੇ ਉੱਤੇ ਸਥਿਤ ਆ। ਸਾਰੀ ਜਾਣਕਾਰੀ ਘਰ ਦੇ ਐਡਰੈਸ ਦੀ ਆਪਾਂ ਬਾਈ ਤੋਂ ਲੈ ਲੈਂਦੇ ਆ, ਕੀ ਡਿਟੇਲ ਆ, ਗੱਲਬਾਤ ਕਰਦੇ ਆ ਬਾਈ ਨੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਵੀਰੇ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਬਹੁਤ ਵਧੀਆ।
ਹੋਰ ਬਾਈ ਜੀ, ਪਹਿਲਾਂ ਇੱਕ ਵਾਰੀ ਆਪਣਾ ਨਾਮ ਦੱਸ ਦਈਏ ਜੀ।
ਗੁਰ ਹਾਂ ਜੀ, ਗੁਰਜੀਤ ਸਿੰਘ ਹੈ ਜੀ।
ਗੁਰਜੀਤ ਸਿੰਘ ਸਨ ਆਫ ਜੀ ਗੁਰਚਰਨ ਸਿੰਘ।
ਹਾਂ, ਗ- ਗੁਰਚਰਨ ਸਿੰਘ ਜੀ। ਹਾਂਜੀ।
ਅੱਛਾ ਗੁਰਜੀਤ ਬਾਈ, ਜਿਹੜਾ ਆਪਣਾ ਘਰ ਆ ਇਹ ਕਿੱਥੇ, ਕਿਹੜੇ ਕਿਲੀ ਦੇ ਨੇੜੇ ਰਹਿ ਗਿਆ?
ਇਹ ਆਪਣੇ ਕਿਲੀ ਨਿਹਾਲ ਸਿੰਘ ਵੱਲ ਦੇ ਨੇੜੇ ਰਹਿ ਜਾਂਦੀ।
ਕਿਲੀ ਨਿਹਾਲ ਸਿੰਘ ਵਾਲੇ ਦੇ ਨੇੜੇ ਰਹਿ।
ਹਾਂ, ਤੇ ਕੋਠੇ ਸੰਧੂਆਂ ਵਾਲਿਆਂ ਨੂੰ ਕਿਲੀ ਤੋਂ ਰਾਹ ਜਾਂਦਾ ਜੀ, ਉਹ ਉਹਦੇ ਉੱਪਰ ਹੈ ਜੀ।
ਠੀਕ ਆ ਬਾਈ, ਠੀਕ ਆ। ਬਠਿੰਡਾ ਕਿੰਨੀ ਵਾਰ ਰਹਿ ਗਿਆ ਇੱਥੋਂ?
ਬਠਿੰਡਾ ਹੈਗਾ ਜੀ ਇੱਥੋਂ ਪੱਚੀ ਕਿਲੋਮੀਟਰ।
ਪੱਚੀ ਕਿਲੋਮੀਟਰ।
ਹਾਂ ਜੀ।
ਅੱਛਾ ਠੀਕ ਆ ਬਾਈ, ਜਿਹੜੀ ਆਪਾਂ ਮੈਂਹ ਵੇਚਣੀ ਆ ਇਹ ਸੂਆ ਕਿੰਨਵਾਂ ਸੂੰਦੀ ਆ ਬਾਈ?
ਇਹ ਤੀਜੇ ਸੂਏ ਸੂ ਜੀ।
ਤੀਜੇ ਸੂਏ ਸੂਣੀ ਆ।
ਹਾਂ ਜੀ।
ਕਿੰਨੇ ਦਿਨ ਪਏ ਆ ਬਾਈ ਇਹਦੇ ਹਜੇ?
ਇਹ ਹਜੇ ਜੀ ਮੰਨ ਕੇ ਚਲੋ ਬਾਰਾਂ ਤੇਰਾਂ ਦਿਨਾਂ ਦੀ ਪ- ਕੱਚੀ ਹੈ।
ਬਾਰਾਂ ਤੇਰਾਂ ਦਿਨਾਂ ਦੀ। ਫਿਰ ਤਾਂ ਲੇਵਾ ਲੂਵਾ ਬਹੁਤ ਚੰਗਾ ਬਣਾਉਂਦੀ ਹੋ।
ਹਾਂ, ਪੂਰਾ ਬਣਾਊ ਜੀ ਵਧੀਆ।
ਠੀਕ ਆ।
ਹਾਂ ਜੀ।
ਤੇ ਬਾਈ ਜਿਵੇਂ ਕਿ ਆਪਣੇ ਵਰਗੇ ਹੀ ਭਰਾ ਘਰੇ ਚੋਣ ਨੂੰ ਘਰੋਂ ਮੱਝ ਲੈਣੀ ਪਵੇ
ਨਹੀਂ ਨਹੀਂ, ਬਹੁਤ ਬਹੁਤ ਵਧੀਆ ਜੀ, ਆਪਦੇ ਘਰ ਰੱਖਣ ਨੂੰ ਜੋ ਮਰਜ਼ੀ ਲਿਜਾ ਸਕਦਾ, ਕੋਈ ਨੁਕਸ ਨਹੀਂ, ਕਿਸੇ ਕਿਸਮ ਦਾ ਕੋਈ ਭਾਰ ਨਹੀਂ ਪੈਂਦਾ, ਕਿਸੇ ਕਿਸਮ ਦਾ ਕੁਛ।
ਵੀ ਤਸੱਲੀ ਬਖਸ਼ ਓਕੇ ਆ ਜਮਾ ਹੈ।
ਜਮਾ ਹੋ ਕੇ ਆਪਣੇ ਨੂੰ ਹੋ ਗਏ, ਸਾਰੇ ਥਣਾਂ ਦੀ ਹੋ ਗਏ।
ਠੀਕ ਆ ਇਹ, ਠੀਕ ਆ ਬਾਈ। ਅੱਛਾ ਦੁੱਧ ਕਿੰਨਾ ਦੇ ਦਿੰਦੀ ਆ ਬਾਈ?
ਦੁੱਧ ਦੇ ਪਰ ਸੀ ਬਾਰਾਂ ਲੀਟਰ ਦੁੱਧ ਸੀਗਾ ਜੀ, ਐਤਕੀ ਆ ਕੱਢੂਗੀ ਚੌਦਾਂ ਦੇ ਆਸੇ ਪਾਸੇ, ਪੰਦਰਾਂ ਵੀ ਹੋਏ ਤਾਂ ਪੰਦਰਾਂ ਹੀ ਹੋ ਜੇ।
ਪਰ ਬਾਰਾਂ ਲੀਟਰ, ਚੌਦਾਂ ਪੰਦਰਾਂ ਤੋਂ। ਅੱਛਾ ਸੂਆ ਤੀਜਾ ਸੂੰਦੀ ਆ ਇਹ।
ਤੀਜਾ ਤੀਜਾ ਸੂਈ।
ਠੀਕ ਆ। ਤੇ ਇਹਦੇ ਟੀਕਾ ਟੂਕਾ ਕਿਹੜਾ ਲਵਾਤਾ ਐਤਕੀ ਫਿਰ ਬਾਈ?
ਟੀਕਾ ਤਾਂ ਇਹ ਨਹੀਂ ਪਤਾ ਕੋਈ ਨਾ।
ਕੋਈ ਕਨਫਰਮ ਨਹੀਂਗਾ।
ਹਾਂ ਹਾਂ, ਨਹੀਂ ਨਾ, ਊਂ ਭਰਾਇਆ ਠੀਕ ਹੈ ਹੀ ਸੀ।
ਸਾਣ ਤੋਂ ਕ੍ਰਾਸ ਕਰਾਈ ਸੀ ਕਿ ਟੀ? ਅੱਛਾ ਭਰਾਇਆ ਟੀਕੇ ਸੀ।
ਹਾਂ ਜੀ।
ਅੱਛਾ ਇੱਕ ਹੁੰਦੀ ਹੈ ਗੱਲ ਵੀ ਜਿਵੇਂ ਮਈਆਂ ਕਈ ਵਾਰੀ ਨਵੇਂ ਦੁੱਧ ਹੋ ਕੇ ਬਾਈ ਮੰਨ ਲਾ ਬਈ ਲੱਤ ਚੱਕ ਜਾਂਦੀ ਹੈ, ਇਹ ਕਿੰਨਾ ਕੁ ਟਾਈਮ ਦੁੱਧ ਪਿਆ ਗਈ ਸੀ?
ਇਹ ਜੀ ਘੱਟੋ ਘੱਟ ਸੱਤ ਮਹੀਨੇ ਪਿਆਉਂਦੀ ਹੈ।
ਸੱਤ ਮਹੀਨੇ ਲਗਾਤਾਰ ਦੁੱਧ।
ਹਾਂ, ਲਗਾਤਾਰ ਪਿਆਊ ਪੂਰਾ ਵਧੀਆ।
ਠੀਕ ਆ ਬਾਈ। ਅੱਛਾ ਰੇਟ ਬਾਈ ਆਪਾਂ ਇਹਦਾ ਕੀ ਕਰਾਂਗੇ ਬਾਈ ਫਿਰ?
ਇੱਕ ਪੰਦਰਾਂ ਕਰਾਂਗੇ ਜੀ।
ਇੱਕ ਪੰਦਰਾਂ, ਇਹਦੇ ਵਿੱਚੋਂ ਥੋੜਾ ਬਹੁਤਾ ਲਾਡ ਪਿਆਰ ਜਿਹਾ।
ਕੋਈ ਬਸ ਛੋਟ ਦਲਾਲੀ ਹੋ ਜੂ ਜੀ, ਹੋਰ ਕਿੰਨਾ ਕੁ।
ਹਾਂ ਠੀਕ ਆ ਬਾਈ, ਠੀਕ ਆ।
ਹਾਂ ਜੀ, ਹਾਂ
ਤੇ ਬਾਈ ਨੰਬਰ ਦੱਸ ਦਈਏ ਆਪਣਾ?
ਹਾਂ ਹਾਂ ਚੁਰਾਨਵੇਂ ਸੱਤ ਇਕਿਆਸੀ ਜੀ, ਬਾਹਠ ਚਾਰ ਪਚਾਸੀ।
ਚੁਰਾਨਵੇਂ ਸੱਤ ਇਕਿਆਸੀ ਬਾਹਠ ਚਾਰ ਪਚਾਸੀ, ਚੁਰਾਨਵੇਂ ਸੱਤ ਇਕਿਆਸੀ ਬਾਹਠ ਚਾਰ।
ਹਾਂ ਜੀ, ਪਚਾਸੀ ਜੀ, ਠੀਕ ਹੈ।
ਠੀਕ ਆ, ਠੀਕ ਬਾਈ। ਤੋਰ ਦਈਏ ਮਾੜਾ ਜਿਹਾ, ਹੁਣ ਕੱਢ ਦਿਓ ਬਾਹਰ ਨੂੰ ਇਹਨੂੰ। ਲੈ ਵੀ ਮਿੱਤਰੋ, ਸੂਆ ਸੂੰਦੀ ਆ ਤੀਜਾ, ਸੂਣ ਦੇ ਵਿੱਚ ਹਜੇ ਦਸ ਤੋਂ ਬਾਰਾਂ ਦਿਨ ਇਸ ਮੈਂਹ ਦੇ ਨਾ ਬਾਕੀ ਪਏ ਆ ਕਰਮਾਂ ਵਾਲੀ ਦੇ। ਲੇਵੇ ਲੂਵੇ ਲੋ ਬੜੀ ਜ਼ਬਰਦਸਤ ਆ, ਗਰੰਟੀ ਹਰ ਇੱਕ ਪੱਖ ਤੋਂ ਆ, ਥਣਾਂ ਤੋਂ ਲੈ ਕੇ ਧਾਰ ਤੀਕ ਭਾਰ ਤੀਕ। ਵੀ ਮੰਨ ਲਓ ਵੀ ਕਹਿਣ ਤੋਂ ਭਾਵ ਇਹ ਆ ਵੀ ਤੁਹਾਡਾ ਰੁਪਈਆ ਜ਼ਰੂਰ ਪੰਜ ਦਸ ਵੱਧ ਲੱਗ ਸਕਦਾ, ਪਰ ਲਾਂਭੇ ਵਾਲੀ ਚੀਜ਼ ਨਹੀਂ ਮਿਲਦੀ, ਕਿਉਂਕਿ ਬਾਈ ਦੇ ਨਾਲ ਆਫ ਕੈਮਰੇ ਤੇ ਗੱਲਬਾਤ ਹੋਈ ਆ ਵੀ ਜਿਹੜਾ ਬਾਈ ਆਂਦਾ ਵੀ ਘਰੇ ਰੱਖਣ ਨੂੰ ਮੈਂ ਲੈ ਜਾਊਗਾ ਨਾ ਤੇ ਵੀ ਯਾਦਗਾਰੀ ਚੀਜ਼ ਆ, ਕਿਉਂਕਿ ਐ ਆ ਵੀ ਗੱਲ ਦੁੱਧ ਤਾਂ ਇਹਨੇ ਬਾਰਾਂ ਕਿਲੋ ਦਿੱਤਾ ਹੋਇਆ, ਹੁਣ ਐਤਕੀ ਇਹਨੇ ਬਾਈ ਇੱਥੇ ਹੀ ਲੈ ਆਇਆ ਜੀ ਚੌਦਾਂ, ਉੱਥੇ ਰਹਿੰਦੀ ਚੌਦਾਂ ਪੰਦਰਾਂ ਕਿਲੋ ਦੁੱਧ ਟੌਰਾਂ ਨਾਲ ਦੇ ਦੂਗੀ।
ਹਾਂ, ਲਾਂਭੇ ਵਾਲੀ ਹੈ ਨਹੀਂ ਕੋਈ ਵੀ। ਇੱਥੇ ਬੰਦ।
ਟੌਰਾਂ ਦੇ ਨਾਲ ਲੇਵੇ ਭਾਂਡੇ ਵੱਲੋਂ ਸਾਫ ਸੁਥਰੀ, ਪਿੱਠ ਪੁੜੇ ਵੱਲੋਂ ਖੜਨੀ ਆ ਮੈਂ ਦੀ ਬਾਡੀ ਬਣਤਰ ਬਹੁਤ ਚੰਗੀ ਆ, ਅੰਗਾ ਪੈਰਾਂ ਦੀ ਮੈਂ ਸਾਫ ਸੁਥਰੀ ਆ। ਗੱਲਬਾਤ ਲਈ ਨੰਬਰ ਮੈਂ ਸਕਰੀਨ ਦੇ ਉੱਤੇ ਵੀ ਲਾ ਦਿੱਤਾ ਵਾ। ਡਿਟੇਲ ਆਪਾਂ ਇੱਕ ਵਾਰੀ ਬਾਈ ਤੋਂ ਜਿਹੜਾ ਇਹਦੇ ਪਿੰਡ, ਬਾਈ ਪਿੰਡ ਦਾ ਐਡਰੈਸ ਇੱਕ ਵਾਰੀ ਫੇਰ ਦੱਸ ਦਿਓ ਮਾੜਾ ਜਿਹਾ
ਪਿੰਡ ਹੈ ਜੀ ਕੋਠੇ ਫੂਲੇ ਸਿੰਘ ਵਾਲੇ ਜੀ, ਤੇ ਕਿਲੀ ਤੋਂ ਇੱਕ ਕਿਲੋਮੀਟਰ ਸਾਈਡ ਤੇ ਕੋਠੇ ਸੰਧੂ ਵਾਲਿਆਂ ਨੂੰ ਰਾਹ ਜਾਂਦਾ ਜੀ ਆਪਣੇ।
ਜੀ। ਕਿਲੀ ਤੋਂ ਜਿਹੜਾ ਕੋਠੇ ਸੰਧਵਾਂ ਨੂੰ ਰਾਹ ਜਾਂਦਾ, ਉਹ ਰਾਹ ਤੇ ਘਰ ਆ ਹਨਾ?
ਹਾਂ, ਉਹ ਰਾਹ ਦੇ ਉੱਤੇ ਹੈ ਆਪਣਾ ਘਰ ਜੀ।
ਠੀਕ ਆ ਬਾਈ ਜੀ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ।
ਹਾਂ, ਬਾ ਬਾ- ਬਾਗ ਬਾਗ 'ਚ ਪੁੱਛ ਲੈਣਗੇ, ਕੋਈ ਪੁੱਛਦਾ ਜੀ, ਬਾਗ ਆਪਣੇ ਨੇੜੇ।
ਬਾਗ ਆਪਣੇ ਨੇੜੇ।
ਹਾਂ, ਇਹ ਕਿੰਨੂਆਂ ਦਾ ਬਾਗ ਆ ਜੀ।
ਠੀਕ ਆ ਬਾਈ, ਕਾਹਦਾ ਬਾਗ ਆ ਇਹ ਬਾਈ? ਠੀਕ ਆ ਜੀ।
ਹਾਂ ਜੀ,
ਅੱਛਾ ਬਾਈ, ਨੰਬਰ ਇੱਕ ਵਾਰੀ ਫਿਰ ਬੋਲ ਦਈਏ ਬਾਈ।
ਹਾਂ ਹਾਂ, ਚੁਰਾਨਵੇਂ ਸੱਤ ਇਕਿਆਸੀ ਜੀ, ਬਾਹਠ ਚਾਰ ਪਚਾਸੀ।
ਜੀ। ਠੀਕ ਹੈ ਜੀ, ਇਸ ਨੰਬਰ ਤੇ ਗੱਲਬਾਤ ਕਰ ਲਿਓ। ਜ਼ਿਲ੍ਹੇ ਬਠਿੰਡੇ ਦਾ ਮਾਣਮੱਤਾ ਨਗਰ ਆ, ਪਿੰਡ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਬਣਾਈ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।